ਘੱਟ ਪੈਸੇ ਵਿੱਚ ਪੰਜ ਲੱਖ ਰੁਪਈਆ ਉਹਨੂੰ ਕਹਿੰਦਾ ਜੀ ਲਗਜ਼ਮਬਰਗ ਦਾ ਲੱਗਣਾ, ਤੇਰੀ ਸੈਲਰੀ ਵੀ ਚਾਰ ਲੱਖ, ਸਾਢੇ ਚਾਰ ਲੱਖ ਲੱਗਣੀ ਹੈ। ਜਿਹਨੇ ਠੱਗੀ ਮਾਰਨੀ ਆ, ਉਹਨੇ ਮਾਰਨੀ ਹੀ ਆ। ਅੱਜ ਆਪਾਂ ਗੱਲ ਕਰਾਂਗੇ ਇੱਕ ਕੈਂਡੀਡੇਟ ਦੇ, ਮੈਂ ਉਹਦਾ ਨਾਮ ਨਹੀਂ ਲੈਣਾ ਚਾਹੁੰਦਾ। ਉਹਨੇ ਮੇਰੀ ਵੀਡੀਓ ਵੀ ਦੇਖੀ ਹੋਈ ਸੀ। ਫਿਰ Agent ਨੇ ਉਹਨੂੰ ਪੂਰਾ ਹੌਸਲਾ ਦੇ ਕੇ ਭੇਜਿਆ, ਕਹਿੰਦਾ ਉਹ ਤਾਂ ਇਦਾਂ ਹੀ ਕਹਿੰਦੇ ਰਹਿੰਦੇ ਆ। ਫਿਰ ਵੀ ਨਹੀਂ ਮੰਨਿਆ, ਫਿਰ ਜਾ ਕੇ ਸਬਮਿਟ ਕਰਾਈ। ਫਿਰ ਜਦੋਂ ਉਹਨੂੰ ਰਿਫਿਊਜ਼ਲ ਆਈ, ਉਹਨੂੰ ਡਾਕੂਮੈਂਟ ਮੰਗੇ, ਜਦੋਂ ਸਹੀ ਨਹੀਂ ਹੋਏ ਤੇ ਉਹ ਐਸ ਆਈ ਐਸ ਨੂੰ ਮਾਰਕ ਹੋ ਗਿਆ ਤੇ ਉਹ ਬੈਨ ਹੋ ਗਿਆ। ਲਗਜ਼ਮਬਰਗ ਦੇ ਨਾਂ ਤੇ ਖਾਧੀ ਠੱਗੀ, ਫੇਰ ਕਹਿੰਦੇ ਗੱਲ ਕਿੱਡੀ ਕੁ ਵੱਡੀ। ਕਿੰਨੀ ਵਾਰੀ ਸਮਝਾ ਲਿਆ, ਕਿੰਨੀ ਵਾਰੀ ਮੈਂ ਵੀਡੀਓ ਪਾ ਚੁੱਕਿਆ ਕਿ ਅਠਾਨਵੇਂ ਇੱਕ ਨੱਬੇ ਨਾ ਲੱਗੇ ਨਾ ਲੱਭੇ, ਪਰ ਫੇਰ ਵੀ ਵੀਡੀਓ ਦੇਖ ਕੇ ਫਿਰ ਖਾਧੀ ਠੱਗੀ, ਫਿਰ ਦੁੱਖ ਤਾਂ ਹੁੰਦਾ ਹੀ ਹੈ। ਉਸ ਤੋਂ ਬਾਅਦ ਫਿਰ ਮੇਰੇ ਕੋਲੇ ਆਇਆ, ਮੈਨੂੰ ਕਹਿੰਦਾ ਜੀ ਹੁਣ ਮੇਰਾ ਕਿਤੇ ਵੀਜ਼ਾ ਲੱਗ ਸਕਦਾ? ਜਦੋਂ ਮੈਂ ਉਹਦਾ ਸਾਰਾ ਕੇਸ ਸਟੱਡੀ ਕੀਤਾ, ਉਹ ਮੈਂ ਇਹਦੇ ਵਿੱਚ ਤੁਹਾਨੂੰ ਪੂਰਾ ਬਰੀਫ ਕਰਦਾ ਕਿਵੇਂ ਆਇਆ, ਕੀ ਕੀ ਹੋਇਆ, ਪੂਰੀ ਵੀਡੀਓ ਧਿਆਨ ਨਾਲ ਦੇਖਿਓ। ਮੈਂ Preet Sekhon ਸੈਵਨ ਸੀਜ਼ ਇਮੀਗ੍ਰੇਸ਼ਨ ਤੋਂ। ਅੱਜ ਆਪਾਂ ਗੱਲ ਕਰਾਂਗੇ ਇੱਕ ਕੈਂਡੀਡੇਟ ਦੇ, ਮੈਂ ਉਹਦਾ ਨਾਮ ਨਹੀਂ ਲੈਣਾ ਚਾਹੁੰਦਾ ਕਿਉਂਕਿ ਹਰ ਇੱਕ ਦੀ ਆਪਣੀ ਪ੍ਰਾਈਵੇਸੀ ਆ। ਉਹਨੇ ਮੇਰੀ ਵੀਡੀਓ ਵੀ ਦੇਖੀ ਹੋਈ ਸੀ ਤੇ ਉਹਨੂੰ ਅਵੇਅਰਨੈਸ ਵੀ ਸੀ, ਪਰ ਫਿਰ ਵੀ ਉਹ ਘੱਟ ਪੈਸੇ ਵਿੱਚ ਪੰਜ ਲੱਖ ਰੁਪਈਆ ਉਹਨੂੰ ਕਹਿੰਦਾ ਜੀ ਲਗਜ਼ਮਬਰਗ ਦਾ ਲੱਗਣਾ, ਤੇਰੀ ਸੈਲਰੀ ਵੀ ਚਾਰ ਲੱਖ, ਸਾਢੇ ਚਾਰ ਲੱਖ ਲੱਗਣੀ ਹੈ। ਉੱਤੋਂ ਦੀ ਰਿਸ਼ਤੇਦਾਰ ਦਾ ਅੱਗੋਂ ਨੌਨ ਸੀ। ਦੇਖੋ, ਜਦੋਂ ਕੋਈ ਠੱਗੀ ਦੇਖਦਾ, ਉਹ ਇਹ ਨਹੀਂ ਦੇਖਦਾ ਮੇਰਾ ਰਿਸ਼ਤੇਦਾਰ ਆ ਜਾਂ ਦੋਸਤ ਆ ਜਾਂ ਕੋਈ ਵੀ ਆ। ਇੱਕ ਨਸ਼ੇ ਵਾਲਾ ਬੰਦਾ, ਇੱਕ ਠੱਗੀ ਵਾਲਾ ਬੰਦਾ, ਉਹਨੇ ਨਾ ਆਪਣਾ ਘਰ ਦੇਖਣਾ, ਨਾ ਉਹਨੇ ਆਪਣਾ ਬਾਹਰ ਦੇਖਣਾ। ਜਿਹਨੇ ਠੱਗੀ ਮਾਰਨੀ ਆ, ਉਹਨੇ ਮਾਰਨੀ ਹੀ ਆ। ਹੁਣ ਲਗਜ਼ਮਬਰਗ ਦੇ ਨਾਂ ਤੇ ਉਹਨੇ ਠੱਗੀ ਮਾਰੀ। ਪਹਿਲਾਂ ਉਹਨੂੰ ਪਰਮਿਟ ਉੱਥੋਂ ਮੰਗਾਇਆ, ਉਹ ਤੋਂ ਤਿੰਨ ਲੱਖ ਰੁਪਈਆ ਲੈ ਲਿਆ। ਫਿਰ ਉਸ ਤੋਂ ਬਾਅਦ ਅੰਬੈਸੀ ਗਿਆ, ਵੀ ਐਫ ਐਸ ਦੇ ਵਿੱਚ ਫਾਈਲ ਜਮ੍ਹਾਂ ਕਰਾਉਣ ਗਿਆ। ਵੀ ਐਫ ਐਸ ਵਾਲਿਆਂ ਨੇ ਖੁਦ ਕਹਿਤਾ ਕਿ ਤੇਰੇ ਪੇਪਰ ਸਹੀ ਨਹੀਂ ਹੈਗੇ, ਤੂੰ ਵਾਪਸ ਚੱਲ ਜਾ। ਉਹ ਅਪਾਇੰਟਮੈਂਟ ਲਈ, ਉਹਦੀ ਕੈਂਸਲ ਹੋਈ, ਵਾਪਸ ਆਇਆ। ਫਿਰ Agent ਨੇ ਉਹਨੂੰ ਪੂਰਾ ਹੌਸਲਾ ਦੇ ਕੇ ਭੇਜਿਆ, ਕਹਿੰਦਾ ਉਹ ਤਾਂ ਇਦਾਂ ਹੀ ਕਹਿੰਦੇ ਰਹਿੰਦੇ ਆ। ਫਿਰ ਵੀ ਨਹੀਂ ਮੰਨਿਆ। ਜਦੋਂ ਫਿਰ ਜਾ ਕੇ ਸਬਮਿਟ ਕਰਾਈ, ਫਿਰ ਜਦੋਂ ਉਹਨੂੰ ਰਿਫਿਊਜ਼ਲ ਆਈ, ਉਹਨੂੰ ਡਾਕੂਮੈਂਟ ਮੰਗੇ ਤੇ ਰਿਫਿਊਜ਼ਲ ਆਈ, ਬੜਾ ਮਹਿਸੂਸ ਉਹਨੂੰ ਹੋਇਆ ਕਿ ਮੈਂ ਵੀਡੀਓ ਵੀ ਦੇਖੀ, ਮੈਂ ਫਿਰ ਵੀ ਗੁੰਮਰਾਹ ਹੋ ਗਿਆ। ਜਦੋਂ ਲੈਟਰ ਮੇਰੇ ਕੋਲ ਲੈ ਕੇ ਆਇਆ, ਮੈਂ ਦੇਖਿਆ ਚੰਗੀ ਤਰ੍ਹਾਂ, ਉਹਦੇ ਵਿੱਚ ਉਹਦੇ ਵਿੱਚ ਸਪੈਸ਼ਲ ਲਿਖਿਆ ਸੀ ਤੁਸੀਂ ਫੇਕ ਡਾਕੂਮੈਂਟ ਜਮ੍ਹਾਂ ਕਰਾਇਆ, ਤੁਸੀਂ ਅੱਗੇ ਤੋਂ ਸ਼ੈਨਗਨ ਜਾਣ ਲਈ ਹੈ ਨਹੀਂ, ਤੁਹਾਡਾ S I S Schengen information system ਨੂੰ ਭੇਜ ਦਿੱਤਾ ਗਿਆ, ਵੀਹ ਦਿਨਾਂ ਦੇ ਵਿੱਚ ਆਪਣੇ ਡਾਕੂਮੈਂਟ ਜਿਹੜੇ ਹੈਗੇ ਆ ਉਹ ਵੈਰੀਫਾਈ ਕਰਾ ਦਿਓ ਤਾਂ ਅਸੀਂ ਤੁਹਾਨੂੰ ਛੱਡ ਦਾਂਗੇ। ਤੇ ਵੈਰੀਫਾਈ ਤਾਂ ਤਾਂ ਕਰਾਉਣ ਜੇ ਉਹ ਸਹੀ ਹੋਣ।
ਜਦੋਂ ਸਹੀ ਨਹੀਂ ਹੋਏ ਤੇ ਉਹ ਐਸ ਆਈ ਐਸ ਨੂੰ ਮਾਰਕ ਹੋ ਗਿਆ ਤੇ ਉਹ ਬੈਨ ਹੋ ਗਿਆ। ਅੱਜ ਉਹ ਨਾ ਸ਼ੈਨਗਨ ਜਾਣ ਜੋਗਾ, ਉਹ ਪੈਸੇ ਵੀ ਖਰਾਬ ਹੋ ਗਏ। ਪਹਿਲਾਂ ਮੈਨੂੰ ਜਦੋਂ ਗੱਲ ਸ਼ੁਰੂ ਕੀਤੀ ਸੀ, ਕਹਿੰਦਾ ਲਗਜ਼ਮਬਰਗ ਦੇ ਨਾਂ ਤੇ ਲੱਗ ਗਈ ਠੱਗੀ, ਤਾਂ ਕਹਿੰਦਾ ਗੱਲ ਕਿੱਡੀ ਕੁ ਵੱਡੀ। ਜਦੋਂ ਮੈਂ ਉਹਨੂੰ ਚੰਗੀ ਤਰ੍ਹਾਂ ਉਹਦੀ ਰਿਫਿਊਜ਼ਲ ਲੈਟਰ, ਉਹਦਾ ਬੈਨ ਹੋਣ ਦਾ ਕਿੱਸਾ ਉਹਨੂੰ ਦੱਸਿਆ ਕਿ ਵੀ ਆਹ ਹੋ ਗਿਆ, ਫਿਰ ਉਹਨੂੰ ਨੈੱਟ ਤੇ ਵੀ ਚੈੱਕ ਕਰਾਇਆ ਕਿ ਵੀ ਆਹ ਦੇਖੋ, ਆਹ ਰਿਫਿਊਜ਼ਲ ਦਾ ਆਹ ਮਤਲਬ ਹੈ। ਫਿਰ ਮੈਨੂੰ ਲੱਗਦਾ ਪੰਜ ਮਿੰਟ ਉਹ ਬੋਲਿਆ ਹੀ ਨਹੀਂ, ਸਮਝੇ, ਉਹਦਾ ਦਿਮਾਗ ਹੀ ਡੈੱਡ ਹੋ ਗਿਆ, ਉਹ ਕਿਸੇ ਹੋਰ ਹੀ ਚੀਜ਼ 'ਚ ਫਿਰਦਾ ਸੀ। ਕਹਿੰਦਾ ਕੋਈ ਨਹੀਂ, ਆਪਾਂ ਏਜੰਟ ਤੋਂ ਪੈਸੇ ਲੈ ਲਾਂਗੇ। ਮੈਂ ਕਿਹਾ ਹੁਣ ਤੱਕ ਕਿੰਨੇ ਲੈ ਲਏ, ਕਿੰਨੀ ਦੇਰ ਹੋ ਗਈ? ਕਹਿੰਦਾ ਡੇਢ ਮਹੀਨਾ। ਉਹ ਕਹਿੰਦਾ ਕੋਈ ਨਹੀਂ, ਅੱਜ ਕੱਲ੍ਹ ਅੱਜ ਕੱਲ੍ਹ ਕਰੀ ਜਾਂਦਾ, ਉਹ ਅੱਜ ਕੱਲ੍ਹ ਅੱਜ ਕੱਲ੍ਹ ਹੀ ਰਹਿ ਜਾਣਾ। ਜਿਹਨੇ ਠੱਗੀ ਸੋਚ ਕੇ ਮਾਰੀ, ਉਹ ਪੈਸੇ ਵਾਪਸ ਦੇਣ ਲਈ ਥੋੜ੍ਹੀ ਮਾਰੀ ਹੈ। ਉੱਤੋਂ ਦੀ ਰਿਸ਼ਤੇਦਾਰ ਦਾ ਦੋਸਤ। ਸੋਚੋ, ਸਮਝੋ, ਇਹ ਵੀਡੀਓ ਸਿਰਫ ਮੇਰੇ ਲਈ ਨਹੀਂ ਹੈਗੀਆਂ, ਤੁਹਾਡੇ ਲਈ ਹੈ। ਜੇ ਤੁਸੀਂ ਇਹਨੂੰ ਵੀਡੀਓ ਨੂੰ ਦੇਖਦੇ ਹੋ, ਤੁਸੀਂ ਅੱਗੋਂ ਕਿਸੇ ਨੂੰ ਬਚਾ ਸਕਦੇ ਹੋ, ਸ਼ੇਅਰ ਕਰ ਸਕਦੇ ਹੋ, ਤਾਂ ਬਚਾਓ। ਇਹ ਅਵੇਅਰਨੈਸ ਵੀਡੀਓ ਹੁੰਦੀਆਂ ਨੇ ਤਾਂ ਕਿ ਤੁਹਾਡਾ ਫਿਊਚਰ ਖਰਾਬ ਨਾ ਹੋਵੇ, ਤੁਹਾਡੇ ਕਿਸੇ ਦੋਸਤ ਮਿੱਤਰ ਦਾ ਫਿਊਚਰ ਨਾ ਖਰਾਬ ਹੋਵੇ। ਅੱਜ ਕੱਲ੍ਹ ਏਜੰਟ ਦੀ ਬੜੀ ਲਾਈਨ ਚੱਲੀ ਹੋਈ ਹੈ ਕਿ ਹਾਂਜੀ, ਪੈਸੇ ਜਾ ਕੇ ਤਨਖਾਹ ਚੋਂ ਕਟਾਓ। ਕਿਸੇ ਕੰਪਨੀ ਨੇ ਜਾਂ ਕਿਸੇ ਕੰਟਰੀ ਨੇ ਤੁਹਾਨੂੰ ਗੋਦ ਨਹੀਂ ਲੈਣਾ। ਹਰ ਇੱਕ ਬੰਦਾ ਪੈਸੇ ਲਈ ਹੀ ਕੰਮ ਕਰਦਾ, ਈਵਨ ਮੀ, ਜੇ ਮੈਂ ਵੀ ਆ ਪੈਸੇ ਲਈ ਕੰਮ ਕਰਦਾ, ਪਰ ਉਹਦੇ ਵਿੱਚ ਇੰਟੈਂਸ਼ਨਸ ਇਹ ਹੋਣੀਆਂ ਚਾਹੀਦੀਆਂ ਕਿ ਅਗਲੇ ਦਾ ਭਲਾ ਹੋਣਾ ਚਾਹੀਦਾ। ਅਸੀਂ ਵੀ ਕੋਈ ਕੰਮ ਕਰਦੇ ਹਾਂ, ਸਿਕਿਉਰਟੀਆਂ ਲੈ ਕੇ ਕਰਦੇ ਹਾਂ, ਪਰ ਇਹ ਨਹੀਂ ਹੈਗਾ ਕਿ ਕਿਸੇ ਦੇ ਤੁਸੀਂ ਪੈਸੇ ਦਾ ਨੁਕਸਾਨ ਕਰੋ। ਅੰਬੈਸੀ ਖਰਚੇ ਲੱਗਦੇ ਆ, ਠੀਕ ਹੈ, ਪਰ ਜੇ ਤੁਸੀਂ ਸਿਕਿਉਰਿਟੀ ਲੈ ਰਹੇ ਹੋ, ਉਹ ਹੰਡਰਡ ਪਰਸੈਂਟ ਰਿਫੰਡੇਬਲ ਹੋਣੀ ਚਾਹੀਦੀ ਹੈ। ਤੇ ਜਦੋਂ ਤੁਹਾਡਾ ਕੰਮ ਹੋ ਗਿਆ, ਤੁਸੀਂ ਵੀ ਪਾਬੰਦ ਹੋਣੇ ਚਾਹੀਦੇ ਹੋ ਅਗਲੇ ਦੇ ਪੂਰੇ ਪੈਸੇ ਦੇਣ ਦੇ ਵਿੱਚ। ਬਚੋ ਤੇ ਬਚਾਓ, ਰੱਜ ਕੇ ਸ਼ੇਅਰ ਕਰੋ ਇਸ ਵੀਡੀਓ ਨੂੰ ਕਿ ਲਗਜ਼ਮਬਰਗ ਦੇ ਨਾਂ ਤੇ ਹੋਰ ਠੱਗੀ ਨਾ ਖਾਓ। ਐਦਾਂ ਦੀਆਂ ਤੁਹਾਨੂੰ ਮੈਂ ਸਟੋਰੀ ਸਮਝਾਉਂਦਾ ਰਹੂੰਗਾ, ਹੋਰ ਅਵੇਅਰਨੈਸ ਵੀਡੀਓ ਬਣਾਉਂਦਾ ਰਹੂੰਗਾ। ਜਰੂਰ ਸ਼ੇਅਰ ਕਰਿਓ। ਧੰਨਵਾਦ।